ਅਕਾਲੀ ਦਲ 3 ਦਿਨਾਂ ਤੱਕ ਚੱਲਣ ਵਾਲੀਆਂ ਬੈਠਕਾਂ ਦਾ ਦੌਰ ਅੱਜ ਸ਼ੁਰੂ ਹੋ ਗਿਆ। ਪਹਿਲੀ ਮੀਟਿੰਗ ਚੰਡੀਗੜ੍ਹ ਸਥਿਤ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਹੋਈ ਤੇ ਮੀਟਿੰਗ ਦੀ ਪ੍ਰਧਾਨਗੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਕੀਤਾ। ਇਸ ਵਿੱਚ ਹਰ ਜ਼ਿਲ੍ਹੇ ਤੋਂ ਪਾਰਟੀ ਦੀ ਪੁਰਾਣੀ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ, ਵਿਧਾਇਕ, ਸਾਬਕਾ ਵਿਧਾਇਕ, ਮੈਂਬਰ ਪਾਰਲੀਮੈਂਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਹੋਰ ਸੀਨੀਅਰ ਆਗੂ ਸ਼ਾਮਲ ਹੋਏ। ਅੱਜ ਸਵੇਰੇ 11 ਵਜੇ ਜ਼ਿਲ੍ਹਾ ਮੋਗਾ, 12 ਵਜੇ ਮਾਨਸਾ, 1 ਵਜੇ ਸ੍ਰੀ ਮੁਕਤਸਰ ਸਾਹਿਬ, 2 ਵਜੇ ਬਠਿੰਡਾ, 3 ਵਜੇ ਫਾਜ਼ਿਲਕਾ, 4 ਵਜੇ ਫਿਰੋਜ਼ਪੁਰ ਤੇ ਸ਼ਾਮ 5 ਵਜੇ ਜ਼ਿਲ੍ਹਾ ਫਰੀਦਕੋਟ ਦੇ ਆਗੂ ਸ਼ਾਮਲ ਹੋਣਗੇ। ਇਹਨਾਂ ਮੀਟਿੰਗਾਂ ਵਿੱਚ shiromani akali dal ਦੀ ਨਵੀਂ ਬਣ ਰਹੀ ਜਥੇਬੰਦੀ ਸੰਬੰਧੀ ਵਿਚਾਰ ਕੀਤੀ ਗਈ ਤੇ ਪਾਰਟੀ ਨੂੰ ਹੇਠਲੇ ਪੱਧਰ ਤੱਕ ਮਜ਼ਬੂਤ ਕਰਨ ਲਈ ਠੋਸ ਫੈਸਲੇ ਲਏ ਗਏ। ਜਾਣਕਾਰੀ ਮੁਤਾਬਕ ਜਿਹੜੇ ਲੀਡਰਾਂ ਦਾ ਚੋਣਾਂ ਸਮੇਂ ਠੀਕ ਪ੍ਰਦਰਸ਼ਨ ਨਹੀਂ ਰਿਹਾ, ਉਹਨਾਂ ਨੂੰ ਸਾਈਡਲਾਈਨ ਕੀਤਾ ਜਾਏਗਾ ਤੇ ਚੰਗਾ ਕੰਮ ਕਰਨ ਵਾਲਿਆਂ ਨੂੰ ਪਾਰਟੀ ਵੱਡੀਆਂ ਜ਼ਿੰਮੇਵਾਰੀਆਂ ਸੌਂਪੇਗੀ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕਿਸ ਤਰ੍ਹਾਂ ਦੀ ਵਿਚਾਰ ਚਰਚਾ ਹੋਈ ਅਕਾਲੀ ਦਲ ਦੀ ਇਸ ਬੈਠਕ ਦੇ ਵਿੱਚ?
ਦੇਖੋ, ਜਿਹੜੇ ਲਗਾਤਾਰ 3-4 ਮੁੱਦੇ ਪਿਛਲੇ ਦਿਨਾਂ ਦੇ ਅੰਦਰ ਸਾਹਮਣੇ ਆ ਰਹੇ ਸੀ, ਉਹੀ ਉੱਥੇ ਡਿਸਕਸ ਹੋਏ। ਡਰੱਗ ਦਾ ਮਸਲਾ ਸੀ, ਪ੍ਰਾਪਰਟੀ ਟੈਕਸ ਦਾ ਮਸਲਾ ਸੀ ਔਰ ਜਿਹੜੇ ਪਿਛਲੇ ਦਿਨਾਂ ਦੇ ਅੰਦਰ ਲਗਾਤਾਰ punjab ਦੇ ਅੰਦਰ ਜਿਸ ਤਰ੍ਹਾਂ ਦਾ ਸਿਆਸੀ ਮਾਹੌਲ ਰਿਹਾ, ਉਹਨੂੰ ਲੈ ਕੇ ਪੂਰੀ ਚਰਚਾ ਹੋਈ। ਪਰ ਜਿਹੜੀ ਦੋ ਚੀਜ਼ਾਂ ਸਾਹਮਣੇ ਆਈਆਂ ਨੇ, ਇੱਕ ਤਾਂ ਹਲਕਾ ਇੰਚਾਰਜਾਂ ਦੀਆਂ ਪਾਵਰਾਂ ਘੱਟ ਕੀਤੀਆਂ ਗਈਆਂ, ਦੂਜਾ ਜਿਹੜਾ ਹੈਗਾ ਜਥੇਬੰਦਕ ਢਾਂਚੇ ਦੇ ਅੰਦਰ ਜਿਨ੍ਹਾਂ ਲੋਕਾਂ ਦਾ ਪ੍ਰਦਰਸ਼ਨ ਚੰਗਾ ਨਹੀਂ ਰਿਹਾ, ਜਿਹੜੇ ਲੀਡਰਾਂ ਨੇ ਲੋਕ ਸਭਾ ਦੇ ਅੰਦਰ ਚੰਗਾ ਪ੍ਰਦਰਸ਼ਨ ਨਹੀਂ ਕੀਤਾ, ਉਹਨਾਂ ਲੀਡਰਾਂ ਨੂੰ ਸਾਈਡਲਾਈਨ ਕਰਕੇ ਨਵੇਂ ਲੀਡਰ, ਜਿਹੜੀ ਨਵੀਂ ਲੀਡਰਸ਼ਿਪ ਨੂੰ ਮਰਜ ਕੀਤਾ ਜਾਵੇਗਾ।
ਜੀ ਜੀ ਯਾਦਵਿੰਦਰ, ਕੀ ਇਸ ਮੀਟਿੰਗ ਦੇ ਦੌਰਾਨ ਕੋਈ ਵੱਡਾ ਫੈਸਲਾ ਲਿਆ ਗਿਆ ਪਾਰਟੀ ਦੇ ਵੱਲੋਂ?
ਨਹੀਂ, ਦਰਅਸਲ 3 ਦਿਨ ਇਹ ਚੱਲਣੀ ਹੈ ਮੀਟਿੰਗ। ਅੱਜ ਪਹਿਲਾ ਦਿਨ ਸੀ, ਕੱਲ੍ਹ ਤੇ ਪਰਸੋਂ ਫਿਰ ਇਹ ਮੀਟਿੰਗ ਲਗਾਤਾਰ ਜਿੰਨੇ 22 ਜ਼ਿਲ੍ਹੇ ਨੇ, 22 ਦੇ 22 ਜ਼ਿਲ੍ਹਿਆਂ ਨਾਲ ਮੀਟਿੰਗ ਆ ਜੀ।
ਜੀ
ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਉਹਨਾਂ ਨਾਲ ਚਰਚਾ ਕਰ ਰਹੇ ਨੇ ਮਸਲਿਆਂ ਦੀ ਕਿ ਕਿੱਥੇ ਕੀ ਫੈਕਟਰ ਆ।
ਜੀ
ਉਸ ਤੋਂ ਬਾਅਦ ਹੀ ਮੀਟਿੰਗ ਤੋਂ ਬਾਅਦ ਜਥੇਬੰਦਕ ਢਾਂਚੇ ਬਾਰੇ ਤੇ ਹੋਰ ਜਿਹੜੇ ਫੈਸਲੇ ਨੇ, ਇਹ ਤਿੰਨਾਂ ਦਿਨਾਂ ਦੀ ਮੀਟਿੰਗ ਤੋਂ ਬਾਅਦ ਜਿਹੜੇ ਅਹਿਮ ਫੈਸਲੇ ਨੇ ਉਹ ਤੋਂ ਬਾਅਦ ਲਏ ਜਾਣਗੇ।
ਜੀ ਯਾਦਵਿੰਦਰ, ਮਿੱਥੇ ਗਏ ਪ੍ਰੋਗਰਾਮ ਦੇ ਅਨੁਸਾਰ ਕੀ ਸਾਰੀ ਲੀਡਰਸ਼ਿਪ ਹਾਜ਼ਰ ਰਹੀ ਜਾਂ ਫਿਰ ਕੋਈ ਲੀਡਰ ਨਦਾਰਦ ਵੀ ਨਜ਼ਰ ਆਇਆ?
ਦੇਖੋ, ਜਿਹੜੇ ਸਭ ਤੋਂ ਮਜ਼ਬੂਤ ਲੀਡਰ ਅਕਾਲੀ ਦਲ 'ਚ ਮੰਨੇ ਜਾਂਦੇ ਨੇ, ਲਗਾਤਾਰ ਹਰ ਮੀਟਿੰਗ ਸ਼ਾਮਲ ਹੁੰਦੇ ਨੇ, ਬਿਕਰਮ ਸਿੰਘ ਮਜੀਠੀਆ, ਉਹ ਅੱਜ ਸ਼ਾਮਲ ਨਹੀਂ ਸੀ। ਇਹ ਨਹੀਂ ਪਤਾ ਉਹ ਕਿਉਂ ਸ਼ਾਮਲ ਨਹੀਂ ਸੀ। ਹਾਲਾਂਕਿ ਅਸੀਂ ਕੋਸ਼ਿਸ਼ ਵੀ ਕੀਤੀ ਕਿ ਬਿਕਰਮ ਸਿੰਘ ਮਜੀਠੀਆ ਕਿਉਂ ਨਹੀਂ ਪਹੁੰਚੇ, ਪਰ ਖਬਰ ਇਸ ਤਰ੍ਹਾਂ ਦੀ ਆਈ ਕਿ ਉਹ ਪਰਸਨਲ ਆਪਣੇ ਕਿਸੇ ਕੰਮ 'ਚ ਬਿਜ਼ੀ ਨੇ।
ਜੀ
ਪਰ ਆਮ ਤੌਰ ਤੇ ਉਹ ਇਸ ਤਰ੍ਹਾਂ ਦੀਆਂ ਮੀਟਿੰਗਾਂ ਦੇ ਅੰਦਰ ਹਾਜ਼ਰ ਰਹਿੰਦੇ ਨੇ। ਬਿਕਰਮ ਸਿੰਘ ਮਜੀਠੀਆ ਇਸ ਮੀਟਿੰਗ 'ਚ ਹਾਜ਼ਰ ਨਹੀਂ ਸੀ। ਸ਼ਾਇਦ ਜਿਹੜੀ ਅੰਮ੍ਰਿਤਸਰ ਦੇ ਅੰਦਰ ਹਾਰ ਹੋਈ ਆ, ਉਹਦਾ ਵੀ ਇੱਕ ਕਾਰਨ ਹੋ ਸਕਦਾ ਹੈਗਾ ਕਿ ਉਹਦੇ ਤੇ ਵੱਡੇ ਸਵਾਲ ਉੱਠ ਰਹੇ ਨੇ ਕਿ ਇਸ ਕਰਕੇ ਉਹ ਨਾ ਹਾਜ਼ਰ ਰਹੇ ਹੋ।
ਜੀ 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 ਯਾਦਵਿੰਦਰ, ਇਸ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਸੋ ਅੱਜ ਅਕਾਲੀ ਦਲ ਦੀ ਬੈਠਕ ਹੋਈ ਹੈ। ਖਾਸ ਗੱਲ ਇਹ ਵੇਖਣ ਨੂੰ ਮਿਲੀ ਹੈ ਕਿ punjab ਸਰਕਾਰ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਜੋ ਕਿ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੇ। ਬੇਸ਼ੱਕ ਕਾਰਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ, ਪਰ ਇਹ ਜਾਣਕਾਰੀ ਮਿਲੀ ਹੈ ਸਾਡੇ ਪੱਤਰਕਾਰ ਯਾਦਵਿੰਦਰ ਰਾਹੀਂ ਕਿ ਬਿਕਰਮ ਮਜੀਠੀਆ ਜੋ ਕਿ ਇਸ ਬੈਠਕ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ।